ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਦੇ ਚੱਠਾ ਪਿੰਡ ਦੇ ਵਿੱਚ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਇੱਕ ਰਿਟਾਇਰਡ ਆਰਮੀ ਕਾਂਸਟੇਬਲ ਦੀ ਪਤਨੀ ਦੇ ਉੱਪਰ ਹਮਲੇ ਦੇ ਵਿੱਚ ਹਵਲਦਾਰ ਦੀ ਪਤਨੀ ਪਰਮਜੀਤ ਕੌਰ ਦੇ ਪੈਰ ਤੇ ਗੋਲੀ ਲੱਗੀ ਅਤੇ ਉਸ ਨੂੰ ਜ਼ਖਮੀ ਅਵਸਥਾ ਦੇ ਵਿੱਚ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਬਟਾਲਾ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਆਈ ਮਹਿਲਾ ਪਰਮਜੀਤ ਕੌਰ ਨੇ ਦੱਸਿਆ ਕਿ 23 ਸਾਲ ਬਾਅਦ ਉਹਨਾਂ ਤੇ ਲੜਕਾ ਹੋਇਆ ਅਤੇ ਪਿੰਡ ਚੱਠਾ ਦੇ ਵਿੱਚ ਉਹ ਬਾਬਾ ਜੀ ਦੇ ਘਰ ਦੇਗ ਚੜਾਉਣ ਦੇ ਲਈ ਗਈ ਸੀ ਅਤੇ ਇਸ ਦੌਰਾਨ ਕਰੀਬ 3 ਅਣਪਛਾਤੇ ਲੋਕ ਆਉਂਦੇ ਨੇ ਅਤੇ ਉਸ ਤੇ ਗੋਲੀਆਂ ਵਰਾ ਦਿੰਦੇ ਨੇ ਅਤੇ ਇਸੇ ਦੌਰਾਨ ਇੱਕ ਗੋਲੀ ਉਸ ਨੂੰ ਲੱਗ ਜਾਂਦੀ ਹੈ, ਜਿਸ ਦੇ ਕਰਕੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ।
ਮੇਰਾ ਬੇਟਾ ਹੋਇਆ 23 ਸਾਲਾਂ ਬਾਅਦ। ਮੈਂ ਸੁਖਣਾ ਲਾਹੁਣ ਗਈ ਆ, ਬਾਬਾ ਲਾਲ ਜੀ ਦੇ ਲਾਹ ਆਈ ਆ। ਚੱਠੇ ਅਜੇ ਲਾਹੁਣ ਜਾਣਾ, ਦੇਗਾਂ ਬਣਾਉਣ ਡਏ ਆ ਤੇ ਚਾਹ ਪੀਣ ਲੱਗੇ ਹਾਂ। ਦੋ ਮੁੰਡੇ ਆਏ ਹੈਗੇ, ਉਹਨਾਂ ਦਾ ਸਾਨੂੰ ਪਤਾ ਨਹੀਂ ਕੌਣ ਸੀ। ਪਹਿਲਾਂ ਮੇਰੇ ਬੇਟਾ ਤੇ ਬੇਟੀ ਸੀਗੇ, ਉਹਨਾਂ ਦੇ ਮਾਰਨ ਲੱਗੇ। ਬੇਟੀ ਠਾਹ ਨੂੰ ਹੋ ਗਈ, ਮੇਰੇ ਆਣ ਪੱਟ 'ਚ ਵੱਜੀ ਆ। ਪਹਿਲਾਂ ਇਹਨਾਂ ਦੇ ਵੀ ਬਾਹਰ ਮਾਰ,
ਪਹਿਲਾਂ ਮੈਂ ਗੇਟ ਤੇ ਖਲੋਤਾ ਸੀਗਾ।
ਇਹਨਾਂ ਦੇ ਮਾਰਨ ਲੱਗੇ ਸੀ, ਮੁੜ ਕੇ ਇਹ ਪਰੇ ਹੋ ਗਏ। ਮੁੜ ਕੇ ਬੇਟਾ ਤੇ ਬੇਟੀ ਸੀ, ਉਹ ਠਾਹ ਨੂੰ ਕਰਕੇ ਇਕੱਠੇ ਕਰ ਲਿਆ ਮੁੰਡੇ, ਨਿੱਕਾ ਜਿਹਾ ਤਾਂ ਹੈਗਾ ਜੇ, ਉਹ ਸਾਈਡ ਤੇ ਹੋ ਗਏ ਤੇ ਮੇਰੇ ਆਣ ਸੋਫੇ ਤੇ ਬੈਠੀ ਪੱਟ।
ਕਿੰਨੇ ਜਣੇ ਸੀ ਗੋਲੀ?
ਦੋ ਦੋ।
ਮੈਂ ਇੱਕ ਵੇਖਿਆ, ਦੋ ਸੀਗੇ ਉੱਦਾਂ ਮੋਟਰਸਾਈਕਲ ਤੇ, ਇੱਕ ਮੋਟਰਸਾਈਕਲ ਤੇ ਸੀ, ਇੱਕ ਅੰਦਰ ਹੀ ਸਾਡੇ ਚਲ ਗਿਆ ਮੇਰੇ ਭਰਾ ਦੇ ਘਰ ਹੀ।
ਇਹ ਕਿਹੜੇ ਪਿੰਡ ਦੀ ਗੱਲ ਹੈ?
ਸਾਨੂੰ ਨਹੀਂ ਪਤਾ। ਚੱਠੇ, ਹਾਂਜੀ।
ਸਰ, ਮੇਰਾ ਬਲਦੇਵ ਸਿੰਘ ਨਾਂ ਆ।
ਕਿੱਥੋਂ ਦੇ ਰਹਿਣ ਵਾਲੇ?
ਇਹ ਸ਼ੰਕਰਪੁਰਾ ਸਾਡਾ ਪਿੰਡ ਹੈ ਅਤੇ ਚੱਠੇ ਬੱਚੇ ਦੇ ਨਾਨਕੇ ਸੀਗੇ।
ਕੀ ਹੋਇਆ ਜੀ?
ਆਪਾਂ ਬੱਚੇ ਨੂੰ ਮੱਥਾ ਟਿਕਾਉਣ ਵਾਸਤੇ ਗਏ ਸੀਗੇ। ਮੈਂ ਗੇਟ ਦੇ ਮੂਹਰੇ ਖਲੋਤਾ ਸੀ ਬਾਹਰ। ਉਹ ਦੋ ਜਣੇ ਆਏ ਆ, ਇੱਕ ਨੇ ਮੂੰਹ ਲਟਾਇਆ ਹੈਗਾ ਅਤੇ ਦੋਨੇ ਸਾਡੀ ਪਛਾਣ ਦੇ ਵਿੱਚ ਆ। ਉਹਨਾਂ ਪਹਿਲਾਂ ਮੇਰੇ 'ਤੇ ਫਾਇਰਿੰਗ ਕੀਤਾ, ਮੈਂ ਅੰਦਰ ਨੂੰ ਦੌੜ ਗਿਆ। ਆਪਣਾ ਸਾਡੇ ਕੋਲ ਲਾਇਸੈਂਸੀ ਗੰਨ ਸੀਗੀ, ਮੈਂ ਲੈਣ ਦੌੜ ਗਿਆ ਅਤੇ ਮੁੜ ਕੇ ਉਹਨਾਂ ਫਾਇਰ ਕੀਤੇ ਆ, ਪੰਜ ਛੇ ਰਾਊਂਡ ਕੋਠੇ ਫਾਇਰ ਕੀਤੇ। ਫਿਰ ਇਹ ਬਾਹਰ ਦੌੜ ਆਏ, ਮੈਂ ਅੰਦਰ ਨੂੰ ਆ ਗਿਆ, ਫਿਰ ਉਹ ਫਾਇਰ ਕਰਕੇ ਦੌੜ ਗਿਆ ਉਹ।
ਉਹ ਪਿੰਡ ਦੇ ਤੁਹਾਡੇ ਬੰਦੇ ਕਿ ਜਾਂ ਬਾਹਰ ਦੇ?
ਨਹੀਂ, ਪਿੰਡ ਦੇ ਬਾਹਰ ਦੇ ਅਨਸਰ ਤੇ।
ਇਹ ਤੁਹਾਡੇ ਕੀ ਲੱਗਦੇ ਆ ਜਿਹੜੇ?
ਇਹ ਮੇਰੀ ਵਾਈਫ ਹੈ ਜੀ।
ਨਾਮ ਕੀ ਤੁਹਾਡਾ?
ਮੈਂ ਬਲਦੇਵ ਸਿੰਘ।
ਤੇ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਉਹਨਾਂ ਨਾਲ ਕੋਈ ਕਦੀ ਲੜਾਈ ਝਗੜਾ, ਕਦੀ ਕੁਛ ਹੋਇਆ?
ਉਹ ਸਰ ਪਹਿਲਾਂ ਨਾ ਲਾਗਤ ਬਾਜੀ ਸਾਡੀ ਕੋਈ ਨਹੀਂ ਹੈ।
ਡਾਕਟਰ ਸਾਹਿਬ, ਕਿਹੜਾ ਪੇਸ਼ੈਂਟ ਆਇਆ ਤੇ ਕਿੱਥੇ ਉਹਦੀ ਗੋਲੀ ਲੱਗੀ?
ਇਹ ਸਰ ਪਰਮਜੀਤ ਕੌਰ ਨਾਂ ਦਾ ਪੇਸ਼ੈਂਟ ਆ, ਵਾਈਫ ਆਫ ਬਲਦੇਵ ਸਿੰਘ ਹੈ ਤੇ ਇਹਨਾਂ ਦੇ ਗਨ ਸ਼ਾਟ ਇੰਜਰੀ ਕੇਸ ਹੈਗਾ।
ਆਹ ਟੀਕਾ ਲੈ ਆਓ, ਟੀਕਾ ਲੈ ਕੇ ਲਵਾ ਲਓ, ਦਵਾਈ ਦੇ। ਆਹ ਰੱਖ ਲਓ ਇੱਥੇ ਨਾ।
ਰਾਈਟ ਲੈਗ ਦੇ ਉੱਪਰ ਸਾਈਡ ਤੇ ਗੋਲੀ ਲੱਗੀ ਹੈ ਇਹਦੇ।
ਕਿੱਥੇ ਇਹਨੂੰ ਰੈਫਰ ਕੀਤਾ?
ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ। ਖਤਰੇ ਤੋਂ ਬਾਹਰ ਹੈ ਫਿਲਹਾਲ, ਲੇਕਿਨ ਇਹਦਾ ਟਰੀਟਮੈਂਟ ਕਰ ਦਿੱਤਾ ਕਾਫੀ ਅਸੀਂ। ਬਾਕੀ ਦਾ ਟਰੀਟਮੈਂਟ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪੀਟਲ 'ਚ ਹੋਵੇਗਾ।
ਪੁਲਿਸ ਨੇ ਦੇ ਦਿੱਤੀ ਜੀ?
ਪੁਲਿਸ ਨੂੰ ਇਨਫੋਰਮੇਸ਼ਨ ਭੇਜਤੀ ਹੈ ਜੀ।
SMZ News ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।